ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਘੇੜਾ, ਸੰਘੇੜਾ ਪਿੰਡ ਬਰਨਾਲੇ ਜ਼ਿਲ੍ਹੇ ਦਾ ਤੇ ਬਰਨਾਲੇ ਸ਼ਹਿਰ ਦੇ ਬਿਲਕੁਲ ਨਾਲ ਹੈ, ਬਿਲਕੁਲ ਨਾਲ ਦਾ ਪਿੰਡ ਸੰਘੇੜਾ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੱਝਾਂ ਆਉਂਦੀਆਂ ਵਿਕਰੀ ਵਾਲੀਆਂ। ਮੈਂ ਕੁਝ ਟਾਈਮ ਬਾਅਦ ਵੀਡੀਓ ਬਣਾ ਰਿਹਾ, ਪਹਿਲਾਂ ਵੀਡੀਓ ਬਾਈ ਕੋਲੋਂ ਬਣਾਈਆਂ ਸੀ ਕੁਛ ਕੁ, ਅੱਜ ਫੇਰ ਇੱਕ ਵੀਡੀਓ ਬਣਾਉਣੀ ਹੈ ਜਿਹਦੇ 'ਚ ਇੱਕ ਤਾਂ ਇਹ ਮੱਝ ਜਿਹੜੀ ਚੰਗੇ ਦੁੱਧ ਤੇ ਚੱਲਦੀ ਹੈ, ਇਹਦੇ ਨਾਲ ਬੱਚਾ ਕੱਟੀ, ਕੱਟੀ ਦੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਮੱਝ ਆਪ ਥੋੜਾ ਰੋਸ਼ੇ ਰੰਗ ਦੇ ਵਿੱਚ ਹੈ, ਇਹਦੇ ਨਾਲ ਹੀ ਇੱਕ ਮੀਣੀ ਮੱਝ ਵੀ ਹੈ। ਸੋ ਨਗ ਦੋ ਦਿਖਾ ਦੂੰਗਾ, ਦੋਨੇ ਸੂਏ ਸਵਾਏ ਹੈ। ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋਗੇ ਉਹਨੂੰ ਪਾਸ ਕਰ ਸਕਦੇ ਹੋ, ਉਹਨੂੰ ਚੋ ਸਕਦੇ ਹੋ। ਜਿੰਨਾ ਦੁੱਧ ਤਿਆਰ ਬਾਈ ਹੁਣ ਤੁਹਾਨੂੰ ਦੱਸੂਗਾ ਤੇ ਉਨਾ ਦੁੱਧ ਇੱਥੋਂ ਤੁਹਾਨੂੰ ਤਿਆਰ ਮਿਲ ਜੂਗਾ। ਹਿੰਮਤ ਤੁਸੀਂ ਕਰੋਗੇ, ਘਰੇ ਲਿਜਾ ਕੇ ਕਿੰਨਾ ਦੁੱਧ ਚੋਣੇ ਆ ਉਹ ਤੁਹਾਡੀ ਸਾਂਭ ਸੰਭਾਲ ਤੇ ਹੈ। ਆਓ ਇਸੇ ਮੱਝ ਤੋਂ ਸ਼ੁਰੂਆਤ ਕਰੀਏ, ਉਦੋਂ ਬਾਅਦ ਤੁਹਾਨੂੰ ਜਿਹੜੀ ਮੀਣੀ ਮੱਝ ਆ ਉਹ ਦਿਖਾਉਣੇ ਆ। ਪਹਿਲਾਂ ਇਸ ਮੱਝ ਬਾਰੇ ਗੱਲ ਕਰਦੇ ਆ, ਚੰਗੇ ਦੁੱਧ ਵਾਲੀ ਮੱਝ ਹੈ। ਨਿਰਭੈ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਿਰਭੈ ਬਾਈ, ਲਈ ਆਉਣੇ ਆ ਪਸ਼ੂ ਰੂਟੀਨ ਚ ਫਿਰ ਮੱਝਾਂ ਹੀ ਲਿਆਉਣੇ ਹੋ?
ਹਾਂਜੀ ਹਾਂਜੀ ਬਾਈ, ਰੂਟੀਨ ਚ। ਹਾਂ ਮੱਝਾਂ ਹੀ ਬਾਈ, ਜਿਆਦੇ ਮੱਝਾਂ 'ਚ ਹੀ ਥੋੜਾ ਜਿਹਾ ਆਪਣਾ ਰੁਝਾਨ ਆ, ਗਾਈਆਂ ਕੰਨੀ ਥੋੜਾ ਜਿਹਾ ਘੱਟ ਆ, ਲੈ ਗਾਈਆਂ ਵੀ ਲੈਂਦੇ ਆ ਉਹ ਵੈਸੇ ਮੱਝਾਂ ਥੋੜਾ ਜ਼ਿਆਦਾ।
ਠੀਕ ਹੈ। ਜਿਹੜੀ ਇਹ ਪਹਿਲੇ ਨੰਬਰ ਤੇ ਮੱਝ ਆਪਾਂ ਦਿਖਾਉਣੀ ਬਾਈ, ਕੱਟੀ ਇੱਕ ਤਾਂ ਮਾੜਾ ਜਿਹਾ ਹਟਾ ਦੀ, ਪਸਮ ਨਾ ਆਵੇ।
ਹਟ।
ਦੋਸਤੋ ਹਜੇ ਖਾਲੀ ਥਣ ਦੇਖ ਲਓ, ਬੱਚਾ ਕਿਉਂਕਿ ਮੂੰਹ ਮਾਰਦਾ ਤੇ ਟਾਈਮ ਵੀ ਸ਼ਾਮ ਦਾ ਹੋ ਸਕਦਾ ਮੁੜ ਕੇ ਪਸ ਜਿਹੜਾ ਉਹ ਪਸਮ ਆਵੇ। ਅੱਛਾ ਬਾਈ, ਕਿੰਨਵਾਂ ਸੂਆ ਸੂਈ ਹੈ ਮੱਝ?
ਇਹ ਤੀਜਾ ਸੂਆ ਸੂਈ ਆ ਜਗਜੀਤ ਵੀਰੇ।
ਅੱਜ ਦਿਨ ਕਿੰਨੇ ਹੋ ਗਏ ਹੋਣਗੇ? ਠੀਕ
ਅੱਜ ਇਹਨੂੰ ਸੂਈ ਨੂੰ ਸਹੀ ਬਾਈ ਅੱਜ ਬਾਈਵਾਂ ਦਿਨ।
ਬਾਈਵਾਂ ਦਿਨ ਹੈ।
ਹਾਂਜੀ
ਦੁੱਧ ਹੁਣ ਕਿੰਨਾ ਹਾਜ਼ਰ ਹੈ?
ਹੁਣ ਬਾਈ ਹੋਊਗਾ ਯਾਨੀ ਕਿ ਸੋਲਾਂ ਤੇ ਪੰਦਰਾਂ ਐਨ ਕੰਡੇ ਲਾਵਾਂ ਦੁੱਧ ਤਿਆਰ ਆ ਬਾਈ,
ਪੰਦਰਾਂ ਕਿਲੋ ਕੋਈ ਵੀ ਭਰਾ ਤੋਲ ਕੇ ਲੈ ਲੇ, ਹੈ ਸੋਲਾਂ।
ਤੋਲ ਕੇ ਲੈ ਸਕਦਾ ਕੋਈ। ਹਾਂ ਹੈਗਾ ਸੋਲਾਂ ਬਾਈ, ਪਰ ਆਪਾਂ ਪੰਦਰਾਂ ਕਹਿ ਕੇ ਦੇਣਾ।
ਠੀਕ ਹੈ, ਕੀ ਰੇਟ ਕਰਦੇ ਹੋ ਇਹਦਾ, ਡਿਮਾਂਡ ਕੀ ਰੱਖਦੇ ਹੋ?
ਇਹਦੀ ਡਿਮਾਂਡ ਬਾਈ ਯਾਨੀ ਕਿ ਇੱਕ ਪੱਚੀ ਹੋਈ ਆ ਬਸ ਬਾਈ।
ਇੱਕ ਪੱਚੀ ਦੀ ਦੇ ਦਿਆਂਗੇ।
ਹਾਂ ਹਾਂਜੀ ਬਾਈ।
ਠੀਕ ਹੈ, ਖੁੱਲ ਗਏ ਬਾਈ ਇਹਨੂੰ ਤੋਰ ਕੇ।
ਹਾਂਜੀ
ਦੋਸਤੋ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇਣੀ ਹੈ। ਦੁੱਧ ਪੰਦਰਾਂ ਕਿਲੋ ਇਸ ਟਾਈਮ ਬਾਈ ਕਹਿੰਦਾ ਵੀ ਕੰਡੇ ਤੋਲ ਕੇ ਭਾਵੇਂ ਲੈ ਲਓ ਤੁਸੀਂ, ਪੰਦਰਾਂ ਲੀਟਰ ਮੰਨ ਲਿਓ ਜੇ। ਸਿੰਗ ਕੁੰਡਿਆਂ ਦੀ ਹੈ, ਢਾਂਚਾ ਬਹੁਤ ਸੋਹਣਾ, ਮੱਝ ਦੱਸਦੀ ਹੈ ਵੀ ਦੁੱਧ ਵਾਲੀ ਮੱਝ ਹੈ, ਬਣਤਰ ਤੋਂ ਵੀ ਤੁਹਾਨੂੰ ਆਈਡੀਆ ਹੋਊਗਾ। ਮਿਲਕ ਵੇਨ ਗਾਵਾਂ ਵਾਂਗੂ ਆਉਂਦੀ ਹੈ, ਥੋੜਾ ਰੋਸ਼ਾ ਰੰਗ ਹੋਣ ਕਰਕੇ ਹਵਾਨਾ ਜਿਹੜਾ ਇਹਦਾ ਗੁਲਾਬੀ ਰੰਗ ਦਾ ਦਿਸੂਗਾ ਤੁਹਾਨੂੰ। ਚੰਗੇ ਢਾਂਚੇ ਦੀ ਮੱਝ ਦੋਸਤੋ ਇਹ ਬਾਈ ਕੋਲ ਵਿਕਰੀ ਵਾਸਤੇ ਹੈ। ਬਾਈ ਦਿਨ ਹੋ ਗਏ ਅੱਜ ਸੂਈ ਨੂੰ, ਦੁੱਧ ਸੋਹਣੇ ਤੇ ਚੱਲਦੀ ਹੈ ਕਰਮਾਂ ਵਾਲੀ। ਬਾਕੀ ਜਿਹੜਾ ਭਰਾ ਖਰੀਦਣਾ ਚਾਹਵੇ ਉਹ ਤਸੱਲੀ ਕਰ ਸਕਦਾ, ਚੋ ਸਕਦਾ। ਹੁਣ ਜਦੋਂ ਬੈਕ ਸਾਈਡ ਤੇ ਹੋ ਜਾਂਗੇ, ਕਿਉਂਕਿ ਸੂਰਜ ਮਗਰੋਂ ਪੈਣ ਲੱਗ ਪੈਣਾ, ਤੁਹਾਨੂੰ ਹੋਰ ਕਲੀਅਰ ਹਵਾਨਾ ਦਿਸੂਗਾ। ਸੋ ਇੱਕ ਚੰਗੇ ਢਾਂਚੇ ਦੀ ਇਹ ਮੱਝ ਤੁਹਾਨੂੰ ਦਿਖਾ ਰਿਹਾ ਮੈਂ।
ਖੜੇ ਹੋ ਤੱਕ।
ਲੈ ਬਈ ਲੈ ਚੱਲ ਬੱਚੇ ਤੇ।
ਹਾਂਜੀ ਬਾਈ।
ਸੋ ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ।
ਹੜੇ ਪੁੱਤ।
ਹਵਾਨਾ ਇਹਦਾ ਹੁਣ ਵੀ ਤੁਸੀਂ ਦੇਖ ਸਕਦੇ ਹੋ, ਚੰਗਾ ਹਵਾਨਾ ਦਿਖਾਉਂਦੀ ਹੈ ਮੱਝ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ ਤੇ ਹਜੇ ਕੋਈ ਪਸਮਾ ਨਹੀਂ ਥਣਾਂ ਦੇ ਵਿੱਚ, ਸਿਰਫ ਖਾਲੀ ਥਣ ਦਿਸਦੇ ਆ, ਪਰ ਬੱਚਾ ਨੇੜ ਬੱਧਾ ਕਰਕੇ ਹੋ ਸਕਦਾ ਜਦੋਂ ਆਪਾਂ ਵੀਡੀਓ ਰੋਕਦੇ ਹਾਂ ਉਦੋਂ ਤੱਕ ਇਹ ਪਸਮ ਆਵੇ, ਪਰ ਹਜੇ ਫਿਲਹਾਲ ਇਸ ਤਰ੍ਹਾਂ ਦਾ ਰੋਕੇ ਦੇ ਥਣਾਂ ਦਾ ਦਿਸਦਾ। ਅਗਾੜੀ ਚੰਗੀ ਦਿਸਦੀ ਹੈ, ਪਿੱਛੋਂ ਵੀ ਹਵਾਨਾ ਸੋਹਣਾ ਦਿਸਦਾ। ਬਾਈ ਪੂਛ ਫੜਿਓ ਮਾੜੀ ਜੀ।
ਹਾਂਜੀ ਬਾਈ।
ਬਰੀਕ ਚਮੜੀ ਦੀ ਮੱਝ ਆ ਦੋਸਤੋ, ਤਾਂ ਹੀ ਪਸ਼ੂ ਦੁੱਧ ਵਾਲਾ ਹੁੰਦਾ। ਤੁਸੀਂ ਹਵਾਨੇ ਦਾ ਸਾਈਜ਼ ਦੇਖੋ ਇਹਦਾ। ਸੋ ਇਹ ਰੁੱਖ ਹੈ, ਇੱਕ ਲੱਖ ਤੇ ਪੱਚੀ ਹਜ਼ਾਰ ਇਹਦਾ ਰੇਟ ਹੈ। ਇਹ ਤੋਂ ਬਿਨਾਂ ਇੱਕ ਦੋਸਤੋ ਮੀਣੀ ਮੱਝ
ਇਹ ਇੱਕ ਮਿੰਟ, ਇਹ ਬਾਈ ਕੱਟੀ ਸੂਰਜ ਬੁੱਲ ਦੀ ਆ।
ਸੂਰਜ, ਠੀਕ ਠੀਕ ਹੈ,
ਹਾਂਜੀ ਬਾਈ, ਜੋ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਅੱਛਾ ਉਹਦੀ ਹੈ, ਠੀਕ।
ਹਾਂਜੀ, ਇਹ ਉਹਦੀ ਕੱਟੀ ਆ ਬਾਈ।
ਸੋ ਦੋਸਤੋ ਲక్ష్ਮੀ ਡੇਅਰੀ ਫਾਰਮ 'ਚ ਜਿਹੜਾ ਸੂਰਜ ਸੀਗਾ, ਹੁਣ ਇਸ ਟਾਈਮ ਬਾਈ ਗੁਰਮੀਤ ਤੂਰ ਕੋਲ ਸ਼ਹਿਨਸ਼ਾਹ ਨਾਮ ਬਾਈ ਨੇ ਰੱਖਿਆ, ਸ਼ਾਇਦ ਉਸ ਬੁੱਲ ਦੀ ਬਾਈ ਕਹਿੰਦਾ ਕੱਟੀ ਹੈ।
ਹਾਂ,
ਜਿਹੜੀ ਬਾਈ ਮੀਣੀ ਹੈ, ਇਹ ਕਦੋਂ ਕੁ ਦੀ ਸੂਈ ਹੈ,
ਇਹਨੂੰ ਸੂਈ ਨੂੰ ਬਾਈ ਅੱਜ ਨੌਵਾਂ ਦਿਨ ਆ।
ਕਿੰਨਾ ਦੁੱਧ ਹੋਊਗਾ?
ਹੁਣ ਇਹਦੇ ਥੱਲੇ ਦੁੱਧ ਦਸ ਲੀਟਰ ਬਾਈ ਹੈਗਾ ਤਿਆਰ, ਯਾਨੀ ਕਿ ਖੁੱਲਾ।
ਠੀਕ ਹੈ, ਕੱਟਾ ਇਹਦੇ ਨਾਲ ਤਾਂ ਬੱਚਾ।
ਹਾਂ, ਇਹਦੇ ਨਾਲ ਬਾਈ ਕੱਟਾ ਹੈਗਾ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਾਈ ਯਾਨੀ ਕਿ ਮੁੱਲ ਪਚਾਨਵੇਂ ਨੱਬੇ ਦੀ ਦੇ ਦਾਂਗੇ ਬਾਈ।
ਖੋਲ ਲਈ।
ਹਾਂਜੀ।
ਸੋ ਦੋਸਤੋ ਨੱਬੇ ਹਜ਼ਾਰ ਦੀ ਇਹ ਮੱਝ ਮਿਲੂਗੀ, ਮੀਣੀ ਮੱਝ ਹੈ, ਬੱਚਾ ਕੱਟਾ ਹੈ, ਦਸ ਲੀਟਰ ਦੁੱਧ ਹੈਗਾ, ਨੌਵਾਂ ਦਿਨ। ਰੇਟ ਚੋਂ ਮਾਨਤਾਨ ਹੋਊਗਾ, ਤੁਸੀਂ ਗੱਲਬਾਤ ਕਰ ਲਿਓ ਬਾਈ ਦੇ ਨਾਲ।
ਹਟ ਹਟਿਆ।
ਕਮਾਲ ਹੈ ਇੱਥੋਂ ਬਾਈ, ਲਿਆ ਵਾਪਸ।
ਹਾਂ
ਸੋ ਹਵਾਨਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਲਿਆ ਬਾਈ ਵਾਪਸ।
ਹਾਂਜੀ, ਹਟ ਜਾ, ਹਟ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਥੋੜਾ ਜਿਹਾ ਬੱਚੇ ਦਾ ਬਾਹਲਾ ਕਰਦੀ ਹੈ ਬਾਈ।
ਕੋਈ ਨਹੀਂ।
ਹਾਂ ਜਾ।
ਸੋ ਬੱਚੇ ਦੀ ਖਿੱਚ ਵੈਸੇ ਤਾਜ਼ੇ ਸੂਏ ਪਸ਼ੂ ਨੂੰ ਹੁੰਦੀ ਵੀ ਹੈ। ਸੋ ਢਾਂਚਾ ਇਸ ਮੱਝ ਦਾ ਤੁਸੀਂ ਦੇਖੋ, ਇਹ ਮੀਣੀ ਮੱਝ ਹੈ ਦੋਸਤੋ, ਇਹਦੇ ਦੋਨੇ ਸਿੰਗ ਥੱਲੇ ਨੂੰ ਗਏ ਵੇ ਆ ਤੇ ਇਹਦੇ ਨਾਲ ਇੱਕ ਰੋਸ਼ੇ ਰੰਗ 'ਚ ਸੋਹਣੀ ਮੱਝ ਚੰਗੇ ਦੁੱਧ ਵਾਲੀ। ਸੋ ਨਗ ਦੋ ਸੀ, ਤੁਸੀਂ ਤਸੱਲੀ ਕਰ ਲਿਓ, ਜਿਹੜਾ ਪਸ਼ੂ ਤੁਹਾਨੂੰ ਜਚਿਆ ਉਹੀ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।